ਮਹਾਰਾਜ, ਸਾਨੂੰ ਕਿੱਦਾਂ ਯਾਦ ਕੀਤਾ ਜੀ?
ਪੰਡਿਤ ਜੀ, ਤੁਹਾਨੂੰ ਤੇ ਪਤਾ ਹੀ ਏ।
ਸਾਨੂੰ ਕਾਹਦਾ ਪਤਾ ਜੀ, ਸਾਨੂੰ ਤਾਂ ਆਪਣੇ ਆਪ ਦਾ ਨਹੀਂ ਪਤਾ ਜੀ।
ਪੰਡਿਤ ਜੀ, ਤੁਸੀਂ ਸਾਡੇ ਸ਼ਾਹੀ ਪੰਡਿਤ ਹੋ, ਦਰਬਾਰੀ ਪੰਡਿਤ ਹੋ, ਤੁਹਾਨੂੰ ਕਾਹਦੇ ਲਈ ਬੁਲਾਇਆ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ।
ਹਾਂ ਮਹਾਰਾਜ। ਨਹੀਂ ਮਹਾਰਾਜ, ਤੁਸੀਂ ਹੁਕਮ ਕਰੋ, ਮੈਨੂੰ ਕਿਸ ਲਈ ਬੁਲਾਇਆ ਹੈ?
ਇੱਕ ਇੱਕ ਕਰਕੇ ਛੇ ਧੀਆਂ ਸਾਡੇ ਘਰ ਵਿੱਚ ਜਨਮ ਲੈ ਚੁੱਕੀਆਂ ਨੇ ਤੇ ਹਰ ਵਾਰ ਤੁਸੀਂ ਜੋ ਟੇਵਾ ਦੱਸਿਆ ਸਹੀ ਹੋਇਆ।
ਜੀ ਮਹਾਰਾਜ। ਜੀ ਮਹਾਰਾਜ।
ਇਸ ਵਾਰ ਫੇਰ ਪ੍ਰਮਾਤਮਾ ਨੇ ਸਾਡੇ ਘਰ ਦੇ ਵਿੱਚ ਆਸ ਲਗਾਈ ਏ ਤੇ ਸਾਡਾ ਟੇਵਾ ਲਾ ਕੇ ਦੇਖੋ ਕਿ ਇਸ ਵਾਰ ਸਾਡੇ ਘਰ ਦੇ ਵਿੱਚ ਪੁੱਤਰ ਹੋਵੇਗਾ ਨਾ।
ਹੁਣੇ ਦੇਖ ਲੈਣੇ ਮਹਾਰਾਜ, ਹੁਣੇ ਦੇਖ ਲੈਂਦੇ ਹਾਂ।
ਕੀ ਹੋਇਆ ਪੰਡਿਤ ਜੀ?
ਠਹਿਰ ਲਓ ਮਹਾਰਾਜ, ਹਜੇ ਸਕੈਨ ਚੱਲਦੀ ਹੈ ਜੀ, ਸਕੈਨ ਚੱਲਦੀ ਹੈ ਹਜੇ ਸਕੈਨ। ਮਹਾਰਾਜ,
ਜੀ।
ਮੈਂ ਇਹ ਤਾਂ ਨਹੀਂ ਦੱਸ ਸਕਦਾ ਕਿ ਤੁਹਾਡੇ ਘਰ ਪੁੱਤਰ ਹੋਊਗਾ ਕਿ ਪੁੱਤਰੀ ਹੋਊਗੀ, ਪਰ ਜੋ ਵੀ ਤੁਹਾਡੇ ਘਰ ਜਨਮ ਲਏਗਾ ਉਹ ਤੁਹਾਡੇ ਲਈ ਸ਼ੁਭ ਹੋਵੇਗਾ।
ਪੰਡਿਤ ਜੀ, ਸ਼ੁਭ ਤੇ ਸਾਨੂੰ ਪਤਾ ਏ ਸਾਡੇ ਘਰ ਦੇ ਵਿੱਚ ਪੁੱਤ ਆਉਣ ਦੇ ਨਾਲ ਹੀ ਹੋਵੇਗਾ, ਕਿਉਂਕਿ ਸਾਨੂੰ ਇਸ ਰਾਜ ਦਾ ਵਾਰਸ ਚਾਹੀਦਾ ਏ ਤੇ ਵਾਰਸ ਪੁੱਤਰ ਹੁੰਦਾ ਏ। ਇਸ ਕਰਕੇ ਚੰਗੀ ਤਰ੍ਹਾਂ ਦੇਖੋ ਕਿ ਇਸ ਵਾਰ ਸਾਡੇ ਘਰ ਪੁੱਤਰ ਹੀ ਹੋਵੇਗਾ ਨਾ।
ਮਹਾਰਾਜ, ਤੁਸੀਂ ਉਸ ਪਰਮਾਤਮਾ ਦੇ ਦਰ ਤੇ ਜਾਇਆ ਕਰੋ, ਉਸ ਕ੍ਰਿਸ਼ਨ ਮੁਰਾਰੀ ਦਾ ਸਿਮਰਨ ਕਰਿਆ ਕਰੋ, ਉਸ ਕ੍ਰਿਸ਼ਨ ਮੁਰਾਰੀ ਦੇ ਮੰਦਿਰ 'ਚ ਜਾਇਆ ਕਰੋ, ਉਹਨਾਂ ਦੀ ਪੂਜਾ ਕਰਿਆ ਕਰੋ। ਪਰ ਮੈਂ ਇੱਕ ਗੱਲ ਤੁਹਾਨੂੰ ਫਿਰ ਕਹਿਣਾ, ਮੈਂ ਇਹ ਤਾਂ ਨਹੀਂ ਦੱਸ ਸਕਦਾ ਕਿ ਤੁਹਾਡੇ ਘਰ ਪੁੱਤਰ ਹੋਵੇਗਾ ਕਿ ਪੁੱਤਰੀ ਹੋਵੇਗੀ। ਜੋ ਵੀ ਤੁਹਾਡੇ ਘਰ ਹੋਵੇਗਾ ਔਰ ਤੁਹਾਡਾ ਨਾਂ ਰਹਿੰਦੀ ਦੁਨੀਆ ਤੱਕ ਅਮਰ ਕਰ ਦੇਵੇਗਾ।
ਠੀਕ ਹੈ ਪੰਡਿਤ ਜੀ, ਜੇ ਤੁਸੀਂ ਕਹਿੰਦੇ ਹੋ ਕਿ ਮੈਂ ਕ੍ਰਿਸ਼ਨ ਭਗਵਾਨ ਦੇ ਮੰਦਿਰ ਵਿੱਚ ਜਾਵਾਂ, ਉਹਨਾਂ ਦਾ ਨਾਮ ਧਿਆਵਾਂ, ਉਹਨਾਂ ਦੇ ਚਰਨਾਂ ਦੇ ਵਿੱਚ ਬੈਠ ਕੇ ਸਜਦਾ ਸਲਾਮ ਕਰਾਂ, ਅਰਦਾਸ ਬੇਨਤੀ ਕਰਾਂ, ਤਾਂ ਮੈਂ ਹੁਣੇ ਕ੍ਰਿਸ਼ਨ ਭਗਵਾਨ ਦੇ ਮੰਦਿਰ ਦੇ ਵਿੱਚ ਜਾਵਾਂਗਾ, ਆਪਣੇ ਨਾਲ ਘਰਵਾਲੀ ਲੈ ਕੇ ਉੱਥੇ ਕ੍ਰਿਸ਼ਨ ਭਗਵਾਨ ਦੀ ਆਰਤੀ ਕਰਾਂਗਾ।
ਜੀ ਮਹਾਰਾਜ। ਅਰੇ ਮਹਾਰਾਜ, ਉਹ ਕ੍ਰਿਸ਼ਨ ਮੁਰਾਰੀ।